ਅਸਤਰ ਮਾਨੇ, ਜਿਹੜੇ ਫੂਕ ਕੇ ਆਏ ਨੂੰ ਕਹਿੰਦੇ ਅਸੀਂ ਥੋੜ੍ਹਾ ਮਰਨਾ। ਕਹਿੰਦੇ ਇਹਨੂੰ ਅਚਰਜ ਕਹਿੰਦੇ ਨੇ, ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਇਹਨੂੰ ਅਚਰਜ ਹੈ, ਅੱਖਾਂ ਸਾਹਮਣੇ ਮਰਦਾ ਦੇਖਦਾ, ਰੱਬ ਦੇ ਮਨ ਚ ਆਇਆ ਨਹੀਂ ਮੈਂ ਮਰਨਾ, ਆਪਣੇ ਕਿਹੜਾ ਆਇਆ। ਬਾਬਾ ਫਰੀਦ ਕਹਿੰਦੇ ਕਿੱਥੇ ਤੈਂਡੇ ਮਾਪਿਆਂ ਜਿਨੀ ਤੂੰ ਜਣਿਓ ਇਹ, ਕਿੱਥੇ ਨੇ ਮਾਂ ਬਾਪ ਜਿਹਨੇ ਆਪਾਂ ਨੂੰ ਜਨਮ ਦਿੱਤਾ, ਪਾਲਿਆ, ਪੋਸਿਆ, ਪੜ੍ਹਾਇਆ, ਸਾਡੇ ਵਾਸਤੇ ਜ਼ਮੀਨਾਂ ਜਾਇਦਾਦਾਂ ਹਲ ਵਾਹ ਵਾਹ ਕੇ ਮਿਹਨਤਾਂ ਕਰ ਕਰਕੇ ਪੈਦਾ ਕੀਤੀਆਂ, ਉਹ ਸਾਡੇ ਸਾਹਮਣੇ ਤੁਰ ਗਏ। ਕਿੱਥੇ ਤੈਂਡੇ ਮਾਪਿਆਂ ਜਿਨੀ ਤੂੰ ਜਣਿਓ ਹੇ, ਤੈਂ ਪਾਸੋਂ ਓਏ ਲੱਦ ਗਏ ਤੂੰ ਅਜੇ ਨਾ ਪਤੀਣੋ ਹੇ। ਤੇਰੇ ਸਾਹਮਣੇ ਤੁਰ ਗਏ, ਤੇਰੇ ਮਨ ਨੂੰ ਅਜੇ ਵੀ ਨਹੀਂ ਤੇਰੇ ਅਸਰ ਹੋਇਆ ਵੀ ਮੈਂ ਵੀ ਮਰਨਾ ਹੈ। ਅਜਖੇ ਆਖੋ ਸਤਨਾਮ। ਹੁਣ ਤਾਂ ਮਾਂ ਬਾਪ ਦੀ ਫੋਟੋ ਵੀ ਨਹੀਂ ਘਰ 'ਚ, ਥੋੜ੍ਹੇ ਦੇਰ ਮੈਂ ਲਾਹ ਦੇਣ, ਛੱਡੋ ਪਰੇ, ਕਹਿੰਦੇ ਮਰਿਆਂ ਦੀ ਕੀ ਫੋਟੋ ਰੱਖਣੀਆਂ ਨੇ। ਥੋੜ੍ਹਾ ਚਿਰ ਹਾਰ ਪਾ ਕੇ ਟੰਗਦੇ ਆ, ਮੁੜ ਕੇ ਨਾ ਮਾਂ ਬਾਪ ਦੀ ਬਰਸੀ, ਨਾ ਉਹਦੀ ਕੋਈ ਯਾਦ, ਨਾ ਗੁਰਮੁਖੋ। ਬੱਚਿਆਂ ਨੂੰ ਪੁੱਛ ਕੇ ਦੇਖ ਲਓ ਤੁਹਾਡੇ ਦਾਦੇ ਪੜਦਾਦੇ ਦਾ ਕੀ ਨਾਮ ਹੈ। ਤੀਜੀ ਪੀੜ੍ਹੀ ਤੋਂ ਬਾਅਦ ਨਾਂ ਨਹੀਂ ਯਾਦ, ਐਂ ਆਪਣਾ ਨਾਂ ਮਿਟ ਜਾਣਾ। ਜਿਹੜੇ ਨਾਮ ਨਾਲ ਜੁੜ ਕੇ ਜਾਂਦੇ ਨੇ ਉਹ ਸਦੀਆਂ ਤੱਕ ਦੁਨੀਆ ਯਾਦ ਕਰਦੀ ਹੈ, ਉਹ ਅਮਰ ਹੋ ਜਾਂਦਾ ਨਾਂ ਉਹਨਾਂ ਦਾ। ਨਹੀਂ ਕਿਸੇ ਨੇ ਨਹੀਂ ਪੁੱਛਣਾ, ਬਰਸੀ ਨਹੀਂ ਮਨਾਉਣੀ ਕਿਸੇ ਨੇ, ਕੌਣ ਹੁੰਦਾ ਸੀ, ਤਿੰਨ ਪੀੜ੍ਹੀਆਂ ਮਗਰੋਂ ਨਾਂ ਵੀ ਭੁੱਲ ਗਏ। ਸੋ ਗੁਰਮੁਖੋ, ਸੋ ਮਹਾਰਾਜ ਕਹਿੰਦੇ ਇੱਕ ਬਿਨਸੈ ਇੱਕ ਅਸਤਰ ਮਾਨੇ ਅਚਰਜ ਲਖਿਓ ਨਾ ਜਾਈ। ਦੁਨੀਆ ਨੂੰ ਹੱਥੀਂ ਤੋਰਦਾ, ਪਰ ਆਪ ਕਹਿੰਦੇ ਮੈਂ ਰਹਿਣਾ, ਇਹਦਾ ਨਾਂ ਅਚਰਜ ਹੈ। ਸੋ ਗੁਰੂ ਸਾਹਿਬ ਕਹਿੰਦੇ ਮਰਦਾਨਿਆ ਇੱਕ ਦਿਨ ਮਰਨਾ ਤਾਂ ਜ਼ਰੂਰ ਹੈ, ਜੇ ਭੁੱਖ ਨਾਲ ਮਰ ਗਿਆ ਤਾਂ ਜਿਉਂਦਾ ਕਰ ਲਾਂਗੇ, ਵੈਸੇ ਇੱਕ ਦਿਨ ਮੌਤ ਆਉਣੀ, ਉਹਨੂੰ ਨਹੀਂ ਟਾਲ ਸਕਦਾ। ਜਿਉਂ ਜਲ ਵਿਖੈ ਹੋਏ ਘਟ ਕਾਚੋ, ਕਹਿੰਦੇ ਮਰਦਾਨਿਆ ਜਿਵੇਂ ਕੱਚੇ ਘੜੇ 'ਚ ਪਾਣੀ ਪਾ ਕੇ ਰੱਖ ਦਈਏ, ਉਹ ਬਹੁਤਾ ਚਿਰ ਨਹੀਂ ਟਿਕਦਾ ਹੁੰਦਾ। ਆਵੇ 'ਚ ਪਕਾਉਣ ਤੋਂ ਪਹਿਲਾਂ ਕੱਚਾ ਘੜਾ, ਉਹ 'ਚ ਪਾਣੀ ਪਾ ਦਿਓ, ਬਸ ਮਿੰਟਾਂ ਦਾ ਹੀ ਹੈ, ਉਹ ਮਿੰਟਾਂ ਦਾ ਪ੍ਰਾਹੁਣਾ ਹੀ ਹੈ, ਗਲ ਜਾਣਾ ਉਹਨੇ, ਪਾਣੀ ਨਿਕਲ ਜਾਣਾ। ਉਹ ਘੜਾ ਕਿਹੜਾ ਹੈ? ਉਹ ਸਾਡਾ ਸਰੀਰ ਹੈ, ਇਹ ਕੱਚਾ ਘੜਾ ਹੈ। ਇਹ 'ਚ ਪਾਣੀ ਕਿਹੜਾ ਪਾਇਆ? ਸਵਾਸ। ਜਿਵੇਂ ਕੱਚਾ ਘੜਾ ਸਿਮਣ ਲੱਗਦਾ, ਬੂੰਦ ਬੂੰਦ ਕੱਢੀ ਜਾਂਦਾ ਤੇ ਮੁੱਕ ਜਾਂਦਾ ਪਾਣੀ, ਸਾਡੇ ਅੰਦਰੋਂ ਬੂੰਦ ਬੂੰਦ ਸਵਾਸ ਨਿਕਲ ਰਹੇ ਨੇ, ਇਹ ਵੀ ਉਸ ਪਾਣੀ ਵਾਂਗੂ ਇੱਕ ਦਿਨ ਖਤਮ ਹੋ ਜਾਣੇ ਨੇ। ਅਜਖੇ ਆਖੋ ਸਤਨਾਮ। ਉਹ ਜਿਵੇਂ ਕੱਚੜੇ ਘੜੇ ਦਾ ਪਾਣੀ ਔਦ ਤੇਰੀ ਜਾਵੇ ਬੀਤਦੀ ਵਈ, ਜਿਵੇਂ ਫੁੱਟੜੇ ਘੜੇ ਦਾ ਪਾਣੀ ਔਦ ਤੇਰੀ ਜਾਵੇ ਬੀਤਦੀ, ਜਿਵੇਂ ਘੜੇ ਦਾ। ਵਾਹ ਵਾਹ, ਕਰ ਲੋ ਯਾਦ। ਔਦ ਤੇਰੀ ਜਿਵੇਂ ਫੁੱਟੜੇ।
ਬਈ ਔਦ ਤੇਰੀ। ਇਹ ਆਪਣੀਆਂ ਗੱਲਾਂ ਨੇ, ਇਹ ਪਾਕਿਸਤਾਨੀਆਂ ਦੀਆਂ ਨਹੀਂ, ਇਹ ਕੈਨੇਡਾ ਵਾਲੇ ਦੀਆਂ ਆਪਣੀਆਂ ਗੱਲਾਂ ਨੇ। ਬੀਤਣਾ ਆਪਣੇ ਨਾਲ। ਕਾਚੇ ਕਰਵੇ ਰਹੇ ਨਾ ਪਾਣੀ, ਨਿਕਲ ਜਾਣਾ ਇੱਕ ਦਿਨ, ਖਤਮ ਹੋ ਜਾਣਾ ਸਵਾਸਾਂ ਦੇ ਬੂੰਦ ਬੂੰਦ ਹੋ ਕੇ ਸਵਾਸ ਖਤਮ, ਤੇ ਤੇਰਾ ਘੜਾ ਗਲ ਜਾਣਾ ਹੈ। ਚੱਕ ਕੇ ਧਰ ਦੇਣਾ ਕਿਸੇ ਨੇ, ਅੱਗ ਤੇ ਧਰ ਦੇਣਾ ਕਿਸੇ ਨੇ, ਆਪਣੇ ਦਫਨਾ ਦੇਣਾ, ਬਸ ਇੱਥੇ ਕਿਰਿਆ ਖਤਮ। ਸੋ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਨੇ, ਮਰਦਾਨਿਆ ਇੱਕ ਦਿਨ ਚਲੇ ਜਾਣਾ। ਦ੍ਰਿਸ਼ਟਮਾਨ ਜੋ ਸਕਲ ਪਸਾਰਾ, ਇਹ ਜਿਹੜਾ ਤੈਨੂੰ ਆਲਾ ਦੁਆਲਾ ਦਿਖਦਾ ਦ੍ਰਿਸ਼ਟਮਾਨ, ਦ੍ਰਿਸ਼ਟੀ ਚ ਆਉਣ ਵਾਲਾ, ਦਿਖਣ ਵਾਲਾ। ਇੱਕ ਗੁਰਮੁਖੋ ਬਾਹਰ ਬਿਰਤੀ ਮੁਖੀ ਹੁੰਦੀ ਹੈ, ਇੱਕ ਅੰਤਰ ਮੁਖੀ ਬਿਰਤੀ, ਦੋ ਤਰ੍ਹਾਂ ਦੀਆਂ ਬਿਰਤੀਆਂ ਨੇ। ਬਾਹਰ ਮੁਖੀ ਬਿਰਤੀ ਸਾਡੀਆਂ ਅੱਖਾਂ ਦੇਖ ਰਹੀਆਂ ਨੇ ਸੰਸਾਰ ਤੇ ਕੀ ਬਣਿਆ, ਕੌਣ ਆਉਂਦਾ ਕੌਣ ਜਾਂਦਾ, ਅੱਖਾਂ ਦੇਖ ਰਹੇ, ਬਾਹਰ ਮੁਖੀ ਦ੍ਰਿਸ਼ਟੀ ਹੈ। ਇੱਕ ਅੰਤਰਮੁਖੀ ਦ੍ਰਿਸ਼ਟੀ, ਆਪਣੇ ਅੰਦਰ ਦੇਖਣਾ ਵੀ ਮੈਂ ਅੰਦਰੋਂ ਕੌਣ ਹੈ, ਉਹ ਸਾਡੇ ਕੋਲ ਹੈ ਨਹੀਂ। ਬਾਹਰ ਬੜਾ ਸੰਸਾਰ ਵੇਖ ਲਿਆ, ਪਰ ਅੰਦਰ ਝਾਤੀ ਮਾਰਨ ਜੋਗੀ ਸਾਡੇ ਚੋਂ ਪਾਵਰ ਨਹੀਂ ਆਈ ਸੀ, ਕਮਾਈ ਨਹੀਂ ਕੀਤੀ। ਅੰਦਰੋਂ ਮੈਂ ਕੌਣ ਹੈ, ਮੇਰੇ ਅੰਦਰ ਕੀ ਹੈ, ਉਦਣ ਹੀ ਗੱਲ ਬਣਨੀ ਜਦੋਂ ਆਪਾਂ ਅੰਦਰ ਦੇਖਣਾ ਸਿੱਖ ਲਿਆ। ਮੈਂ ਇੱਕ ਦਿਨ ਦੋਹਰਾ ਬੋਲਿਆ ਸੀ ਬੁੱਲੇ ਸ਼ਾਹ ਦਾ ਪਹਿਲੇ ਦਿਨ, ਉਹ ਇੱਥੇ ਢੁਕਦਾ, ਉਹ ਕਹਿੰਦਾ ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਪਰ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਓਏ ਭੱਜ ਭੱਜ ਮੰਦਰ ਮਸੀਤੀ ਵੜਿਆ, ਪਰ ਆਪਣੇ ਅੰਦਰ ਵੜਿਆ ਹੀ ਨਹੀਂ। ਆਪਣੇ ਅੰਦਰ ਵੜ ਕੇ ਵੇਖ, ਗੱਲ ਤਾਂ ਉਦੋਂ ਬਣਨੀ ਹੈ, ਉਹ ਅਸੀਂ ਸਿੱਖਿਆ ਨਹੀਂ ਹੈ। ਸੋ ਕਹਿੰਦੇ ਮਰਦਾਨੇ ਆ ਜਿਹੜਾ ਆਲਾ ਦੁਆਲਾ ਦਿਖਦਾ ਅੱਖਾਂ ਨਾਲ, ਇਹ ਜਾਨੋ ਹੈ ਕਾਲ ਆਹਾਰਾ, ਇਹ ਸਾਰਾ ਕਾਲ ਦਾ ਖਾਜਾ ਹੈ। ਜਿਹੜਾ ਆਲਾ ਦੁਆਲਾ ਦਿਖਦਾ ਕਾਲ ਨੇ ਖਾ ਜਾਣਾ, ਕਾਲ ਦੀ ਖੁਰਾਕ ਹੈ, ਹੜੱਪ ਜਾਣਾ ਕਾਲ ਨੇ ਸਾਰਾ ਸੰਸਾਰ ਵਾਰੀ ਵਾਰੀ। ਅਬ ਤੂੰ ਹਿਰਦੇ ਓਦਰ ਨਹੀਂ, ਪਰ ਕੋਈ ਨਾ ਤੂੰ ਮੱਝ ਕਹਿੰਦੇ ਘਬਰਾ ਨਾ, ਹਿਰਦੇ 'ਚ ਓਦਰ ਨਾ, ਓਦਰ ਸ਼ਬਦ ਆਪਾਂ ਵਰਤਦੇ ਹੁੰਦੇ ਆ, ਓਦਰ ਨਾ ਕਹਿੰਦੇ ਡੋਲ ਨਾ। ਚਾਹੋ ਕਿ ਅਚੋ ਚੱਲੋ ਪੁਰ ਮਾਹੀ, ਹਾਂ ਜੇ ਤੂੰ ਕੁਝ ਹੁਣ ਖਾਣਾ ਹੀ ਚਾਹੁੰਦੇ ਆ, ਚੱਲ ਤੈਨੂੰ ਕਿਸੇ ਪਿੰਡ 'ਚ ਹੀ ਲੈ ਚੱਲਦੇ ਆ। ਮਹਾਰਾਜ ਕਹਿੰਦੇ ਕੋਈ ਨਾ ਘਬਰਾ ਨਾ, ਖਾਣ ਪੀਣ ਦੀ ਲੋੜ ਆ ਕਿ ਕਿਸੇ ਪਿੰਡ 'ਚ ਲੈ ਜਾਂਗੇ ਤੈਨੂੰ। ਨਹੀਂ ਦੂਰ ਅਬ ਆਏ ਨਜੀਕਾ, ਘਬਰਾ ਨਾ ਵੀ ਇੱਥੇ ਜੰਗਲ ਹੀ ਆ, ਸ਼ਾਇਦ ਪਿੰਡ ਹੋਵੇ ਨਾ ਹੋਵੇ। ਕਹਿੰਦੇ ਪਿੰਡ ਹੁਣ ਨੇੜੇ ਹੀ ਆ। ਮਹਾਰਾਜ ਕਹਿੰਦੇ ਬਾਹਰ ਹੁੰਦਾ ਤਿੰਨੇ ਲੋਕ ਐਂ ਦਿਖਦੇ ਨੇ ਜਿਵੇਂ ਆਪਾਂ ਨੂੰ ਹੱਥ ਤੇ ਪਈ ਚੀਜ਼ ਦਿਖਦੀ ਹੁੰਦੀ ਹੈ। ਆਪਾਂ ਹੱਥ ਤੇ ਕੋਈ ਚੀਜ਼ ਰੱਖ ਲਓ, ਆਪਾਂ ਨੂੰ ਦਿਖਦੀ ਹੈ ਨਾ ਸਾਰਾ ਕੁਝ, ਉਹਨੂੰ ਤਾਂ ਤਿੰਨੇ ਲੋਕ ਐਂ ਦਿਖਦੇ ਨੇ। ਮਹਾਰਾਜ ਕਹਿੰਦੇ ਨੇੜੇ ਹੀ ਹੈ ਪਿੰਡ, ਘਬਰਾ ਨਾ। ਅਬ ਕਹਿ ਤੂਸਨ ਭੇ ਜਗ ਟੀਕਾ, ਬਸ ਇੰਨੇ ਬਚਨ ਕਰਕੇ ਫਿਰ ਤੂਸਨ ਕਹਿੰਦੇ ਚੁੱਪ ਕਰ ਜਾਣਾ। ਫਿਰ ਸਤਿਗੁਰੂ ਜੀ ਚੁੱਪ ਕਰ ਗਏ।
ਮੰਦ ਮੰਦ ਗਮਨ ਗੁਰ ਪੂਰਾ, ਪੂਰੇ ਸਤਿਗੁਰ ਜੀ ਆਰਾਮ ਨਾਲ ਹੌਲੀ ਹੌਲੀ ਤੁਰੇ ਜਾ ਰਹੇ ਨੇ। ਜੇ ਕੋ ਦਰਸ਼ਨ ਸੋਹਤ ਰੂਰਾ, ਜਿਨ੍ਹਾਂ ਦੇ ਦਰਸ਼ਨ ਗੁਰਮੁਖੋ ਸੋਭਾ ਦੇ ਰਹੇ ਨੇ, ਦਰਸ਼ਨ ਕਰ ਕਰ ਦੁਨੀਆ ਤਰ ਰਹੀ ਹੈ। ਦੋਹਰਾ ਨਿਕਟ ਨਗਰ ਆਵਾ ਤਵੇ, ਬਹੁਤ ਸੁੰਦਰ ਦੁਤੀਵੰਤ। ਐਨੇ ਤੁਰਦਿਆਂ ਤੁਰਦਿਆਂ ਇੱਕ ਨਗਰ ਨੇੜੇ ਆ ਗਿਆ, ਨਗਰ ਦੇ ਨੇੜੇ ਪਹੁੰਚ ਗਏ। ਤੇ ਉਹ ਜਿਹੜਾ ਨਗਰ ਸੀ ਬਹੁਤ ਸੁੰਦਰ ਹੈ, ਉਹਦੀ ਦਿੱਖ ਹੈ ਜਿਹੜੀ, ਜਿਹਨੂੰ ਆਊਟਲੁੱਕ ਕਹਿੰਦੇ ਅੱਜ ਦੀ ਭਾਸ਼ਾ 'ਚ, ਬਹੁਤ ਹੀ ਵਧੀਆ। ਦੇਖ ਜਿਸੇ ਅਮਰਾਵਤੀ ਨੀਚੇ ਨੈਣ ਕਰੰਤ। ਕਹਿੰਦੇ ਜਿਹਨੂੰ ਦੇਖ ਕੇ ਭਾਈ ਇੰਦਰਾਪੁਰੀ ਵੀ ਕਹਿੰਦੇ ਨੀਵੀਂ ਪਾ ਜਾਵੇ। ਇੰਦਰਾਪੁਰੀ ਦੀ ਸ਼ੋਭਾ ਬਹੁਤ ਹੈ, ਬਹੁਤ ਸੁੰਦਰਤਾ ਹੈ ਉੱਥੇ, ਪਰ ਕਹਿੰਦੇ ਇੰਨਾ ਸੁੰਦਰ ਸ਼ਹਿਰ ਆ ਗਿਆ ਵੀ ਇੰਦਰਾਪੁਰੀ ਤੋਂ ਉਹਦੇ ਸਾਹਮਣੇ ਸ਼ਰਮਾ ਜਾਵੇ, ਉਹਨੂੰ ਦੇਖ ਕੇ ਅੱਖਾਂ ਝੁਕਾ ਲਵੇ ਵੀ ਹੈ ਇੰਨਾ ਸੁੰਦਰ, ਇੰਨਾ ਸੁੰਦਰ ਸ਼ਹਿਰ ਆ ਗਿਆ। ਚੌਦਸ ਜਿਸ ਕੇ ਉਪਵਨ ਸੋਹੈ, ਉਪਵਨ ਨਾਮ ਹੈ ਬਗੀਚੇ, ਆਲੇ ਦੁਆਲੇ ਚਾਰੇ ਪਾਸੇ ਸੁੰਦਰ ਉਹਦੇ ਬਗੀਚੇ ਲੱਗੇ ਹੋਏ ਨੇ ਸ਼ਹਿਰ ਦੇ। ਕੁਸੁਮ ਬਾਟਕਾ ਬਹੁ ਮਨ ਮੋਹੈ, ਕਹਿੰਦੇ ਬਹੁਤ ਵਧੀਆ ਵਧੀਆ ਸੁੰਦਰ ਫੁੱਲ ਫਲ ਲੱਗੇ ਨੇ, ਮੋਹ ਰਹੇ ਨੇ, ਕਹਿੰਦੇ ਜਣੀ ਮਨ ਮੋਹ ਰਹੇ ਨੇ। ਕੰਚਨ ਕੋ ਗੜ ਵੱਡੋ ਬਰਾਜੈ, ਪਰ ਜਿਹੜੇ ਕਹਿੰਦੇ ਉੱਥੋਂ ਦੇ ਘਰ ਨੇ ਉਹ ਸੋਨੇ ਦੇ ਬਣੇ ਹੋਏ ਨੇ। ਆਪਾਂ ਤਾਂ ਯਾਦ ਹੈ ਵੀ ਲੰਕਾ ਹੀ ਸੋਨੇ ਦੀ ਸੀ। ਆਹ ਇਤਿਹਾਸ ਪੜ੍ਹ ਕੇ ਵੇਖੋ, ਪਤਾ ਨਹੀਂ ਕਿੱਥੇ ਕੀ ਵਸਿਆ ਹੋਇਆ, ਭਲੀ ਤੋਂ ਭਲੀ ਪਰੇ ਤੋਂ ਪਰੀ ਪਈ ਹੈ। ਉਹਦੇ ਜਿਹੜੇ ਮਕਾਨ ਨੇ ਉਹ ਵੀ ਸੋਨੇ ਦੇ। ਨਾਨਾ ਰੰਗ ਜਰੇ ਨਗ ਛਾਜੈ, ਉਹਦੇ ਉੱਤੇ ਫਿਰ ਚੰਗੇ ਚੰਗੇ ਨਗ, ਜਿਹੜੇ ਹੀਰੇ ਮੋਤੀ ਨਗ, ਕੋਈ ਪੁਖਰਾਜ ਕੋਈ ਨੀਲਮ, ਇਹ ਨਾਂ ਤਾਂ ਆਪਾਂ ਜਾਣਦੇ ਹੀ ਐ, ਉਹ ਵੀ ਉੱਤੇ ਜੜੇ ਹੋਏ ਨੇ। ਗੁਰਮੁਖੋ ਕੋਈ ਕਿਹਾ ਜਿਹਾ ਨਗ ਲੈ ਕੇ ਪਾਉਂਦਾ, ਕੋਈ ਕਿਹਾ ਜਿਹਾ ਨਗ ਲੈ ਕੇ ਪਾਉਂਦਾ। ਸ਼ਾਇਦ ਮੈਂ ਇੱਕ ਦਿਨ ਗੱਲ ਆਖੀ ਸੀ ਇਹ, ਜਦੋਂ ਬੰਦਾ ਜਨਮ ਲੈਂਦਾ ਨਾ, ਕੋਈ ਮਹੂਰਤ ਨਹੀਂ ਕੱਢਣੀ ਪੈਂਦੀ। ਕਢਾਈਏ ਕਦੇ ਵੀ ਦੱਸਿਓ ਜੀ ਕਿੰਨੀ ਮਹੂਰਤ 'ਤੇ ਬੱਚਾ ਜਨਮ ਲਵੇ ਤੇ ਚੰਗਾ ਹੋਊਗਾ, ਭਾਗਾਂ ਵਾਲਾ ਹੋਊਗਾ, ਕੋਈ ਦੱਸੇ ਨਹੀਂ ਸਕਦਾ। ਰੱਬ ਨੂੰ ਇਹ ਪਤਾ ਉਹ ਸਮੇਂ ਦਾ। ਭਾਵੇਂ ਡਾਕਟਰਾਂ ਨੂੰ ਤਰੀਕਾਂ ਦੇਣ ਲੱਗੇ, ਕੰਪਿਊਟਰਾਂ ਵੀ ਇੰਨਾ ਚਿਰ ਮਗਰੋਂ ਬੱਚਾ ਹੋਊਗਾ, ਪਰ ਉਹ ਸਮਾਂ ਨਹੀਂ ਦੱਸ ਕਿਹੜੇ ਸਕਿੰਟ ਕਿਹੜੇ ਮਿੰਟ 'ਤੇ ਪੈਦਾ ਹੋਊਗਾ, ਕੋਈ ਨਹੀਂ ਦੱਸ ਸਕਦਾ। ਉਹ ਸਮਾਂ ਕੇਵਲ ਰੱਬ ਨੂੰ ਪਤਾ ਹੈ। ਜਨਮ ਵੇਲੇ ਕੋਈ ਮਹੂਰਤ ਨਹੀਂ ਵੀ ਕਿਹੜੇ ਦਿਨ ਜਨਮ ਲਵੇ, ਵੀਰਵਾਰ ਨੂੰ ਲਵੇ ਕਿ ਬੁੱਧਵਾਰ ਨੂੰ ਜਨਮ ਲਵੇ ਵੀ ਚੰਗਾ ਹੋਊਗਾ, ਕੱਢੇ ਨਹੀਂ ਸਕਦਾ ਕੋਈ। ਮਰਨ ਵੇਲੇ ਕੋਈ ਮਹੂਰਤ ਨਹੀਂ ਇੱਥੇ ਤਾਂ ਬੁੱਧਵਾਰ ਚੰਗਾ ਹੈ ਜੀ, ਵੀਰਵਾਰ ਮਾੜਾ ਹੈ ਜੀ, ਮੰਗਲਵਾਰ ਮਾੜਾ ਹੈ, ਸੋਮਵਾਰ ਚੰਗਾ ਹੈ। ਤੇ ਮਰਨ ਵੇਲੇ ਕਦੇ ਦੇਖਿਓ ਵੀ ਜਾਣ ਲੱਗੇ ਵੀ ਭਾਈ ਰੁਕ ਜਾ, ਅੱਜ ਦਿਨ ਮਾੜਾ ਹੈ, ਅੱਜ ਨਾ ਮਰੀਂ, ਦਿਨ ਮਾੜਾ ਹੈ। ਕੋਈ ਮਹੂਰਤ ਨਹੀਂ ਕਢਾ ਸਕਦਾ। ਮਰਨ ਵਾਰ ਨਾ ਪੁੱਛੀਆ, ਪੁੱਛੀ ਥਿਤ ਨਾ ਵਾਰ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ। ਕਦੇ ਪੁੱਛਿਆ ਕਿਹੜੇ ਦਿਨ ਮਰਾਂ, ਚੰਗਾ ਹੋਵੇ ਮਰਨਾ ਮੇਰਾ? ਜਨਮ ਵੇਲੇ ਕੋਈ ਮਹੂਰਤ ਨਹੀਂ, ਮਰਨ ਵੇਲੇ ਕੋਈ ਮਹੂਰਤ ਨਹੀਂ। ਪਰ ਦੁੱਖ ਦੀ ਗੱਲ, ਬਾਕੀ ਸਾਰੀ ਜ਼ਿੰਦਗੀ ਬੰਦਾ ਮਹੂਰਤਾਂ ਕਢਾਉਂਦਾ ਹੀ ਮਰ ਜਾਂਦਾ ਹੈ। ਗੱਜ ਕੇ ਆਖੋ ਸਤ, ਆਹ ਵੀ ਮਹੂਰਤ ਕਢਾ ਲਓ, ਆਹ ਕੰਮ ਕਰਨਾ, ਉਹ ਵੀ ਮਹੂਰਤ ਕਢਾ ਲਓ। ਉਹ ਜਦ ਤੇਰੇ ਸ਼ੁਰੂ ਵੇਲੇ ਕੋਈ ਮਹੂਰਤ ਨਹੀਂ, ਤੇਰੇ ਅਖੀਰ ਵੇਲੇ ਕੋਈ ਮਹੂਰਤ ਨਹੀਂ, ਵਿਚਾਰਲੇ ਮਹੂਰਤਾਂ ਕੀ ਕੰਮ ਕਰਨਗੀਆਂ? ਕਿਉਂ ਮਜ਼ਾਕ ਕਰਦੇ ਗੁਰੂ ਨੂੰ? ਜਦ ਜਨਮ ਤੇ ਮੌਤ ਉਹਦੇ ਹੁਕਮ 'ਚ ਹੈ, ਉਹ ਬਾਕੀ ਵੀ ਜੀਵਨ ਉਹਦੇ ਹੁਕਮ 'ਚ ਹੀ ਹੈ, ਉਹ ਮਹੂਰਤਾਂ ਦੇ ਹੁਕਮ 'ਚ ਨਹੀਂ ਚੱਲਣਾ। ਦੁਨੀਆ ਤਾਂ ਹੀ ਦੁਖੀ ਹੈ, ਉਹਦੀ ਰਜ਼ਾ ਭੁੱਲ ਗਏ ਆਪਾਂ, ਰਜ਼ਾ 'ਚ ਰਹਿਣਾ ਨਹੀਂ ਸਿੱਖਿਆ। ਜਿਹਨੇ ਜਨਮ ਦਿੱਤਾ, ਜਿਹਨੇ ਤੇਰੀ ਮੌਤ ਦਾ ਕਾਰਨ ਬਣਨਾ, ਤੈਨੂੰ ਲੈ ਕੇ ਜਾਣਾ ਹੈ, ਬਾਕੀ ਜੀਵਨ ਵੀ ਉਹਦੇ ਅਰਪਣ ਕਰ ਦੇ। ਗੁਰੂ ਜੀ ਜੀਵਨ ਤੇਰੇ ਲੇਖੇ ਹੈ, ਜਿਵੇਂ ਬਾਬਾ ਰਵਿਦਾਸ ਜੀ ਕਹੇ ਨੇ, ਕਹਿ ਰਵਿਦਾਸ ਹਾਥ ਪੈ ਨੇਰੇ, ਇਹ ਜਨਮ ਤੁਮਾਰੇ ਲੇਖੇ। ਬਾਬਾ ਰਵਿਦਾਸ ਜੀ ਕਹਿੰਦੇ ਨਹੀਂ, ਜਨਮ ਤੁਮਾਰੇ ਲੇਖੇ, ਐਂ ਲਵਾ ਦਿਓ ਉਹਦੇ ਲੇਖੇ, ਉਹਨੂੰ ਕਰ ਦਿਓ ਬੇਨਤੀ, ਬੇਨਤੀ ਕਰ ਦਿਓ, ਜਿਉ ਭਾਵੈ ਤਿਉ ਰਾਖ ਲੈ ਹਮ ਸ਼ਰਨ ਪ੍ਰਭ ਆਏ। ਰਾਮ ਰਾਜੇ ਮਹਾਰਾਜ, ਜਨਮ ਤੂੰ ਦਿੱਤਾ, ਮੌਤ ਤੂੰ ਦੇਣੀ ਏ, ਬਾਕੀ ਜੀਵਨ ਵੀ ਜਿਵੇਂ ਤੇਤੋਂ ਚੱਲਦਾ ਉਵੇਂ ਚਲਾ ਲੈ। ਗੱਜ ਕੇ ਆਖੋ ਸਤਨਾਮ, ਸੁਖੀ ਵਸੋਗੇ। ਇਹ ਨੁਕਤੇ ਹੀ ਹੁੰਦੇ ਨੇ, ਜਿਵੇਂ ਚਲਾਉਣਾ ਉਵੇਂ ਚਲਾ ਲੈ ਮਹਾਰਾਜ, ਮੇਰੇ ਹੱਥ ਵੱਸ ਨਹੀਂ, ਇਹ ਤੇਰੇ ਹੱਥ ਵੱਸ ਹੈ। ਉਹਨੂੰ ਅਰਪਣ ਕਰ ਦਿਓ, ਸਰੈਂਡਰ ਕਰ ਦਿਓ ਆਪਣਾ ਆਪ, ਸੁਖੀ ਦੇਖੋ ਕਿੰਨੇ ਰਵੋਗੇ। ਜਿਹਨਾਂ ਆਪਣਾ ਆਪ ਉਹਨੂੰ ਸੌਂਪਤਾ ਨਾ, ਫਿਰ ਬਾਣੀ ਤੋਂ ਪੁੱਛੋ ਕੀ ਬਣਦਾ। ਬਾਣੀ ਕਹਿੰਦੀ ਐ, ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਉਹ ਕਹਿੰਦਾ ਮੇਰਾ ਬਣ ਕੇ ਤਾਂ ਵੇਖ, ਮੈਂ ਸਾਰਾ ਸੰਸਾਰ ਹੀ ਤੇਰਾ ਬਣਾ ਦੂੰ। ਗੱਜ ਕੇ ਆਖੋ ਸਤਨਾਮ। ਸਤਨਾਮ ਭੁੱਲ ਗਏ ਕਿ ਮੈਨੂੰ ਲੱਗਦਾ ਹੈ ਨਾ ਵੀ ਕਥਾ ਥੋੜਾ ਸਮਾਂ ਹੋਈ ਹੈ, ਭੁੱਲਣਾ ਨਹੀਂ, ਗੱਜ ਕੇ ਆਖੋ ਸਤਨਾਮ। ਇਹ ਚਲਾਉਣਾ ਆਪਾਂ ਥੋੜੇ ਦਿਨਾਂ 'ਚ ਭਾਂਗਾ ਕੱਢਣਾ, ਭਾਂਗਾ ਕੱਢਣਾ ਨਹੀਂ ਆਪਾਂ ਭਾਈ ਸਪੀਡ ਵਧਾਉਣਾ ਗੱਡੀ ਦੀ, ਵੀ ਲੇਟ ਹੋ ਗਏ ਸਪੀਡ ਵਧਾ ਦਿਓ, ਵੀ ਟਰੈਕਟਰ ਤੇਜ਼ ਕਰ ਦਿਓ, ਦੋ।